नशा बणाई करण लाइ भॻवंत मान मु नशे छॾो गोर वटो छॾो गोर वटो ख़ालसा वाहेगुरु जी फते ਕਿਸਾਨ ਮਜ਼ਦੂਰ ਸਿਕਸ਼ ਕਮੇਟੀ ਪੰਜਾਬ ਤੋਂ ਪਰਮਜੀਤ ਸਿੰਘ ਪੁੱਲਾ ਬੋਲ ਰਿਹਾ ਜੀ ਪਿਛਲੇ ਦਿਨੀ ਜਿਹੜਾ ਨੱਥੂਪੁਰ ਚ ਸ਼ਰਾਬ ਦਾ ਠੇਕਾ ਖੁੱਲਿਆ ਉਹਨੂੰ ਲੈ ਕੇ ਪੂਰੀ ਪੰਚਾਇਤ ਨੇ ਮਤਾ ਪਾ ਕੇ ਸਾਡੀਆਂ ਮਤਾਵਾਂ ਨੇ ਭੈਣਾਂ ਨੇ ਸਾਰਿਆਂ ਪਿੰਡ ਵਾਸੀਆਂ ਨੇ ਮਤਾ ਪਾਇਆ ਕਿ ਸ਼ਰਾਬ ਦਾ ਠੇਕਾ ਸਾਨੂੰ ਨਹੀਂ ਚਾਹੀਦਾ ਜਿਹੜਾ ਕਹਿੰਦਾ ਵਧੀਆ ਚੀਜ਼ ਆ ਉਹ ਆਪਣੇ ਘਰ ਦੇ ਲਾਗੇ ਬੰਨਿਆ ਨੂੰ ਲਿਜਾ ਸਕਦਾ ਉਹਦੇ ਸਬੰਧੀ ਪਹਿਲਾਂ ਵੀ ਪਿੰਡ ਵਾਲਿਆਂ ਨੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਅਸੀਂ ਵੀ ਦਿੱਤਾ ਫੇਰ ਇੱਥੇ ਠੇਕੇ ਦੇ ਬਾਹਰ ਧਰਨਾ ਲੱਗਾ ਜਿੱਥੇ ਭਗਵੰਤ ਮਾਨ ਸਰਕਾਰ ਨੇ ਜਿਹੜੀ ਕਹਿੰਦੀ ਆ ਜੁੱਧ ਨਸ਼ਿਆਂ ਵਿਰੁੱਧ ਉਹਨਾਂ ਨੇ ਬਿੰਡ ਦਾ ਮੌਜੂਦਾ ਸਰਪੰਚ ਫੜ ਲਿਆ ਮੈਨੂੰ ਵੀ ਫੜ ਲਿਆ ਪਰਚਾ ਵੀ ਦਿੱਤਾ ਕਿਉਂ ਦਿੱਤਾ ਕਿ ਅਸੀਂ ਨਸ਼ਿਆਂ ਦੇ ਖਿਲਾਫ ਬੋਲਦੇ ਆ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਨਾ ਇਹਨਾਂ ਪਰਚਿਆਂ ਤੋਂ ਡਰਦੇ ਸੀ ਕੱਲ ਤੇ ਨਾ ਅਸੀਂ ਡਰੀਏ ਅੱਜ ਇਹ ਨਸ਼ਿਆਂ ਵਿਰੁੱਧ ਜੰਗ ਜਾਰੀ ਰਹੂਗੀ ਤੇ ਜਿਹੜੇ ਇਥੇ ਐਸ.ਡੀ.ਐਮ ਸਾਹਿਬ ਲੱਗੇ ਆ ਭਗਵੰਤ ਮਾਨ ਜੀ ਉਹ ਤੁਹਾਨੂੰ ਟਿਚ ਜਾਂਦੇ ਆ ਉਸ ਐਸ ਡੀ ਐਮ ਨੇ ਜਦੋਂ ਜਥੇਬੰਦੀ ਮੰਗ ਪੱਤਰ ਦੇਣ ਗਈ ਆ ਤੇ ਕਹਿੰਦਾ ਮੇਰੀ ਢਿੱਡ ਦੁਖਦਾ ਉਹਦਾ ਢਿੱਡ ਦੁਖਣ ਲੱਪਿਆ ਉਦੋਂ ਬਾਅਦ ਅਗਲੇ ਦਿਨ 10 ਵਜੇ ਦਾ ਟਾਈਮ ਸੈੱਟ ਹੋ ਗਿਆ ਫੇਰ ਵੀ ਮੰਗ ਪੱਤਰ ਲੈਣ ਲੱਗੇ ਐਸ ਡੀ ਐਮ ਸਾਹਿਬ ਉੱਥੇ ਮੌਕੇ ਤੇ ਹਾਜ਼ਰ ਨਹੀਂ ਹੋਏ ਆ ਸਾਰੇ ਪਿੰਡ ਵਾਸੀ ਗਵਾਹ ਆ ਜਿਹੜੀ ਸਰਕਾਰ ਕਹਿੰਦੀ ਅਸੀਂ ਬੜੇ ਇਮਾਨਦਾਰ ਆ ਤੇ ਇਹ ਅੱਜ ਮੰਗ ਪੱਤਰ ਦਿੱਤੇ ਨੂੰ ਵੀ 15 ਦਿਨ ਹੋ ਗਏ 20 ਤਰੀਕ ਦੇ ਆਸ-ਪਾਸ ਦੀ ਇਹ ਗੱਲ ਆ 5 ਤਰੀਕ ਦਾ ਆਲਟੀਮੇਟਮ ਸੀਗਾ ਕਿ ਜੇ ਸਰਕਾਰ ਨੇ ਸਾਡੀ ਨਾ ਸੁਣੀ ਤੇ ਅਸੀਂ ਆਪਣੇ ਸੂਬਾ ਆਗੂ ਸੁਵਿੰਦਰ ਸਿੰਘ ਚਿਤਾਵਾ ਜੀ ਦੇ ਧਿਆਨ ਚ ਲਿਆ ਕੇ ਅਗਲਾ ਸੰਘਰਸ਼ ਵਿੱਢਾਂਗੇ ਅਸੀਂ ਆਪਣੇ ਸੂਬੇ ਦੇ ਧਿਆਨ ਚ ਲਿਆਤਾ ਤੇ ਪਿੰਡ ਵਾਲਿਆਂ ਨੇ ਮਤਾ ਪਕਾ ਲਿਆ ਸੋਮਵਾਰ 9 ਤਰੀਕ ਨੂੰ ਐਸਡੀਐਮ ਦਫਤਰ ਟਾਂਡਾ ਦੇ ਬਾਹਰ ਪੱਕਾ ਮੋਰਚਾ ਲਾਵਾਂਗੇ ਜਿੰਨਾ ਚਿਰ ਇਥੋਂ ਠੇਕਾ ਨਹੀਂ ਚੁੱਕਿਆ ਜਾਂਦਾ ਤੇ ਉਹ ਸਾਡਾ ਮੋਰਚਾ ਜਾਨੀ ਰਹੂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ